375 ਨੂੰ ਸਾਨੂੰ ਇੱਕ ਐਂਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ ਜੋ ਕਿ ਓਰੀਚੌਂਕ ਬਟਾਲਾ ਦੇ ਰਹਿਣ ਵਾਲੇ ਆ ਆਪਣੇ ਘਰ ਦੇ ਬਾਹਰ ਬੈਠੇ ਸੀ ਤੇ ਵਕਤ ਕਰੀਬ ਸ਼ਾਮ 6:30 ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੀ ਇਅਰਿੰਗ ਸਨੇਚ ਕਰ ਲਏ ਗਏ ਐਂਡ ਸਨੇਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਤੇ ਸੱਟ ਲੱਗੀ ਜਿਸ ਸਦਕਾ ਉਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਇਸੇ ਐਫਆਈਆਰ ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵਕਫ ਵਕਫ ਟੀਮਾਂ ਕੌਸਟਿਟਿਊਟ ਕੀਤੀਆਂ ਗਈਆਂ ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ ਕਿ ਕੀ ਦਿੱਤੀ ਨਾ ਹੀ ਸਨੈਚਿੰਗ ਹੋਈ ਹੈ ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ ਸੀਸੀਟੀਵੀ ਤੇ ਇੱਕ ਮਾਨਹੰਟ ਲਾਂਚ ਕੀਤਾ ਗਿਆ ਤਾਂਕੀ ਜਲਦ ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟ੍ਰੇਸ ਕੀਤਾ ਜਾ ਸਕੇ ਤਫਤੀਸ਼ ਦੌਰਾਨ ਜਿਹੜਾ ਹੈਗਾ ਆਪਾਂ ਸਾਡੀ ਟੀਮਾਂ ਨੇ ਮੁਸਤਦੀ ਨਾਲ ਕੰਮ ਕਰਦਿਆਂ ਹੋਇਆ ਤਿੰਨ ਦੋਸ਼ੀਆਂ ਨੂੰ ਟ੍ਰੇਸ ਕੀਤਾ ਜਿਨ੍ਹਾਂ ਦੇ ਨਾਮ ਹੈਗੇ ਰਫੀ son of ਮੜਬਨਾਥ ਵਾਸੀ रामदेव ਕਲੋਨੀ ਮੁਰਾਦਪੁਰ ਚੁਗਿਆ ਥਾਰਾ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਦੂਸਰਾ ਹੈਗਾ ਲਖਨ ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ ਮੁਰਾਦਪੁਰ ਸਿਟੀ ਤਰਨਤਾਰਨ ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਹਵਾਲਾ ਵਾਲੀਆਂ ਵੇਚਦੇ ਸੀਗੇ ਉਹ ਸੁਨਿਆਰੀ ਨੂੰ ਜਾ ਕੇ ਵੇਚਦੇ ਸੀਗੇ ਕੋਕਰਨ ਉਪਰੰਤ ਇਹ ਸਿਰਫ ਉਹੀ ਇੱਕ ਬੋਬੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸ ਨੂੰ ਇਹ 7000 ਚ ਜਿਹੜੇ ਵੀ ਕੋਈ ਵਾਲੀਆਂ ਕਿਸੇ ਕਿੰਨੇ ਵੀ கிராம் ਦੀਆਂ ਹੋਣ ਟਾਪਰਸ ਹੋਣ ਕੁਝ ਵੀ ਹੋਵੇ ਜਿਹੜਾ ਇਹਨਾਂ ਨੇ ਕੋਸ਼ ਉਹਦਾ ਸਮਾਨ ਹੈਗਾ ਉਹਨੂੰ ਇੱਕ ਸੱਤ ਹਜ਼ਾਰ ਰੇਟ ਫਿਕਸ ਕੀਤਾ ਹੋਇਆ ਸੀ ਜਿੱਦੇ ਜੱਕੇ ਇਹਨੂੰ ਉਹ ਕਰਦੇ ਸੀ ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ ਉਹਦੇ ਉੱਪਰ ਆਲਰੇਡੀ ਦੋ ਐਫਆਈਆਰਸ ਲਾਂਚਡ ਹੈਗੀਆਂ 스내ਚਿੰਗ ਦੀਆਂ ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ ਰਫੀ ਤੇ ਇਹ ਪਹਿਲੀ ਐਫਆਈਆਰ ਹੈ ਦੂਜਾ ਜਿਹੜਾ ਸੁਨਿਆਰਾ ਹੈਗਾ ਉਹਦੇ ਤੇ ਵੀ ਪਹਿਲੀ ਐਫਆਈਆਰ ਹੈ ਹੁਣ ਇਹਨਾਂ ਦਾ ਫੜੇ ਨਾ ਜਾਣਦਾ ਕੀ ਹੈਗਾ ਮੇਨ ਕੀ ਇਹ ਬਹੁਤ ਸੇਫ ਪਲੇ ਕਰਦੇ ਹੈ ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਐ ਉੱਥੇ ਫਾਂਡੇ ਵਗੈਰਾ ਕਰਦਾ ਐ ਐਜ਼ ਅ ਬਾਬਾ ਫਿਗਰ ਹੈਗਾ ਉੱਥੇ ਇਹ ਆਪਣੀ ਏਰੀਆ ਚੋਂ ਨਾ ਸਨੇਚਿੰਗ ਕਰਕੇ ਇਹ ਬਾਹਰਲੇ ਏਰੀਆ ਜਿੱਦਾਂ ਕਿ ਤਰਨਤਾਰਨ ਹੋ ਗਿਆ ਅਮ੍ਰਿਤਸਰ ਸਿਟੀ ਹੋ ਗਿਆ ਅਮ੍ਰਿਤਸਰ ਰੂਰਲ ਹੋ ਗਿਆ ਉਧਰ ਦੇ ਏਰੀਆ ਚ ਸਨੇਚਿੰਗਸ ਨੂੰ ਅੰਜਾਮ ਦਿੰਦੇ ਐ ਔਰ ਮੋਸਟਲੀ ਜਿਹੜਾ ਹੈਗਾ 올ਡ ਏਜ ਜਿਹੜੀ ਹੈਗੀ ਐਲਡਰਲੀ ਔਮਨ ਇਹਨਾਂ ਨੂੰ ਟਾਰਗੇਟ ਕਰਦੇ ਐ ਉਹਨਾਂ ਦੇ ਸੋਨਾ ਖੋਹ ਕਰਦੇ ਐ ਐਂਡ ਉਸ ਤੋਂ ਬਾਅਦ ਜਾ ਕੇ ਇਹ ਸੁਨਿਆਰੇ ਨੂੰ ਵੇਚ ਦਿੰਦੇ ਆ ਜਿਹੜੇ ਸੁਨਿਆਰੇ ਹੈਗੇ ਇਹਦੀ ਸ਼ਾਪ ਜਿਹੜੀ ਹੈਗੀ ਪ੍ਰੋਪਰ ਚਾਂਦੀ ਦੀ ਹੈਗੀ ਚਾਂਦੀ ਦੇ ਆਈਟਮਸ ਇਸਨੇ ਮੋਸਟਲੀ ਰੱਖੀ ਹੋਏ ਹੈ ਪਰ ਇਹਨੇ ਫਿਰ ਇਹ ਕੰਮ ਕਰਨਾ ਕੀ ਸ਼ੁਰੂ ਕੀਤਾ ਕਿ ਜਿਹੜਾ ਵੀ ਲੁੱਟਕੋ ਦਾ ਸਮਾਨ ਇਹਦੇ ਕੋਲ ਆਉਂਦਾ ਸੀ ਇਹਨਾਂ ਨੂੰ 7000 ਦੇ ਦਿੰਦਾ ਸੀ ਕਿਉਂਕਿ ਉਹ ਨਸ਼ੇ ਦੀ ਲੱਤ ਤੇ ਆਦੀ ਸੀ ਤੇ ਉਹਨਾਂ ਨੂੰ ਉਹ ਵੀ ਕਾਫੀ ਲੱਗਦਾ ਸੀਗਾ ਐਂਡ ਆਫਟਰ ਥੈਟ ਇਹ ਕੀ ਕਰਦਾ ਸੀਗਾ ਕਿ ਉਹਨਾਂ ਨੂੰ ਪਿੱਗ ਲਾ ਕੇ ਸੋਨੇ ਨੂੰ ਐਂਡ ਜਿਹੜਾ ਵੀ ਕੋਈ ਆਰਡਰ ਲੈ ਕੇ ਅਸਕੋਰਡਿੰਗ ਨਵੀਂ ਸ਼ੇਪ ਦੀਆਂ ਉਹਨਾਂ ਦੀਆਂ ਵਾਰੀਆਂ ਜਾਂ ਕੋਕੇ ਤਿਆਰ ਕਰ ਦਿੰਦਾ ਸੀਗਾ ਇਹ ਉਹ ਸਮਾਨ ਹੈਗਾ ਜਿਹੜਾ ਆਪਾਂ ਉਹਨਾਂ ਕੋਲੋਂ ਜਿਹੜਾ ਹੈਗਾ ਰਿਕਵਰ ਕੀਤਾ ਇਹ ਇਲੈਕਟ੍ਰੋਨਿਕ ਅੰਡਾ ਜਿਹੜਾ ਉਹ ਯੂਜ਼ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ ਵਾਰਦਾਤ ਸਮੇ ਵਰਤੀ ਗਈ ਬਾਈਕ ਹੈਗੀ ਹੈ ਪਲਸਰ ਬਾਈਕ ਜੋ ਬਿਨਾ ਨੰਬਰ ਹੀ ਹੈ ਜਿਨ੍ਹਾਂ ਤੋਂ ਮਤਲਬ ਕਿ ਇਹ ਪਰਨੇ ਬਾਨ ਕੇ ਆਏ ਸੀਗੇ ਇੱਕ ਤੇ ਪਹਿਚਾਨ ਇਹਨਾਂ ਦੇ ਫੇਸ ਦੀ ਹੋ ਕਰਨੀ ਬਹੁਤ ਔਖੀ ਸੀ बिकॉज ਲੋਕਲ ਨਹੀਂ ਸੀ ਦੂਸਰਾ ਬਾਈਕ ਦਾ ਕੋਈ ਨੰਬਰ ਪਲੇਟ ਨਹੀਂ ਤੇ ਬਹੁਤ ਮੁਸ਼ਕਿਲਦੀ ਨਾਲ ਕੰਮ ਕਰਦੇ ਹੋਏ ਸਾਡੀ ਟੀਮਾਂ ਉਥੋਂ ਤੱਕ ਪਹੁੰਚੀਆਂ ਤਰਨ ਤਰਨ ਤੋਂ ਇਹਨਾਂ ਨੂੰ ਟਰੇਸ ਕੀਤਾ ਤੇ ਕਾਬੂ ਕੀਤਾ ਤੇ ਰਿਕਵਰੀ ਫੈਕਟ ਹੋ ਗਈ ਤੁਹਾਨੂੰ ਦੱਸੇ ਇਹ ਅਸ਼ੇਰ ਦੀ ਆਦੀ ਆ ਤੇ ਹਜ਼ਾਰ ਕਿਨੇ ਕਰਦੇ ਇਸ ਜੁਦਾ ਇਸ ਭਾਰਤ ਦਾ ਨਹੀਂ ਹਥਿਆਰ ਦਾ ਐਸਾ ਕੁਝ ਸਮਝ ਨਹੀਂ ਆਇਆ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮੰਨੀਆਂ ਉਹਦੇ 'ਚ ਇਹਨਾਂ ਨੇ ਐਲਡਰਲੀ ਪੀਪਲ ਨੂੰ ਟਾਰਗੇਟ ਕੀਤਾ ਜਿਹਦੇ 'ਚ ਸਿੱਧਾ ਜਾ ਕੇ ਟੌਪਸ ਜਾਂ ਵਾਲੀਆਂ ਜਿਹੜੀਆਂ ਸਿੱਧੀਆਂ ਖੋ ਕੇ ਐਂਡ ਫਰਾਰ ਹੋ ਜਾਂਦੇ ਨੇ ਸਪੌਟ ਤੋਂ ਤਰੀਕੇ ਨੇ ਗਿਰੋਹ ਹੀ ਹੈਗਾ ਜਿਹੜਾ ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ ਨਹੀਂ ਬਟਾਲੇ ਦਾ ਐਸਾ ਚਲੇ ਤਾਂ ਕੋਈ ਨਾਮ ਸਾਹਮਣੇ ਨਹੀਂ ਆਇਆ ਇਹਨਾਂ ਦੇ ਵਿੱਚ ਕੋਈ ਕਿੰਨੇ ਦਿਨ ਦਾ ਰਿਵਾਰਡ ਮਿਲੇਗਾ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਤੇ ਸੀਗੇ ਅੱਜ ਇਹਨਾਂ ਨੂੰ ਫੋਟ ਦੁਬਾਰਾ ਪੇਸ਼ ਕਰਾਇਆ ਜਾ ਰਿਹਾ ਹੈ ਉਹਦੀ ਇੰਜਨ ਦੇ ਚੈਸੀ ਨੰਬਰ ਆਪਾਂ ਕਰਕੇ ਆਰਟੀਓ ਦੇ ਪਾਸੋਂ ਤਸਦੀਕ ਕਰਵਾ ਰਹੇ ਕਿ ਇਹ ਬਾਈਕੇ ਦੇ ਨਾਮ ਤੇ ਹੈਗੀ